dev gur jaisa nagipo dev gur jaisa nagipo dev gur jaisa nagipo dev gur jaisa ਦੇਵ ਜਿਸ ਮਸਤਕ ਭਾਗ ਸੋਲਾ ਗਸੀ ਦੇਵ ਜਿਸ ਮਸਤਕ ਭਾਗ ਸੋਲਾ ਗਸੀ ਕੁਰਚੇ ਸਾਰ ਨਾਗੀ ਕੋ ਤੇ ਕੁਰਚੇ Yeah. ਅੱਜ ਵਰਤ ਪੰਜਾਬ ਦੀ ਨੇ ਕੀਤਾ ਇਹ ਬੜਾ ਚੰਗਾ ਗਿਆ ਆ ਲੋਕਾਂ ਨੇ ਗੁਰੂ ਪਾਤਸ਼ਾਹ ਦੇ ਦਰਸ਼ਨ ਕੀਤੇ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇਸ਼ਤਾਂ ਦੇ ਸਰਪਾਤ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਸੇਵਾ ਦੇ ਤੇਗ ਬਹਾਦਰ ਪਾਤਸ਼ਾਹ ਜੀ ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਕੇ ਅੱਜ ਦੇ ਭਾਰਤ ਚ ਹਿੰਦੂ ਧਰਮ ਸਿੱਖ ਧਰਮ ਪਾਸ ਤੇ ਬੋਧੀ 크੍ਰਿਸਤ ਜਾਂ ਕੋਈ ਵੀ ਬਰਾਦਰੀ ਦੀ ਸੁਰੱਖਤ ਆ ਜੇ ਜੀ ਜੀ ਗੁਰੂ ਜੀ ਨਾਲ ਹੀ ਪਏ ਆ ਉਹ ਤਾਂ ਹੀ ਸਾਰਾ ਕੁਝ ਕੀ ਕਰਿਆ ਗੁਰੂ ਜੀ ਨੇ ਆਪਣਾ ਪਰਿਵਾਰ ਵਾੜਿਆ ਤੇ ਸਾਡਾ ਫਰਜ਼ ਬਣਦਾ ਅਸੀਂ ਗੁਰੂ ਜੀ ਦੇ ਦਸੇ ਮਾਰਚ ਤੇ ਚੱਲ ਜੀ ਤੇ ਅੱਜ ਗੁਰੂ ਜੀ ਦੇ ਸਾਥ ਸਾਡੇ ਜਿਹੜੇ ਦਸਤ ਨੂੰ ਦੇਖਦੇ ਆ ਸਾਰੀ ਸੰਗਤ ਨੂੰ ਬੇਨਤੀ ਆ ਕਿ ਜਿੰਤਰ ਜਿੰਤਰ ਦੀ ਤਾਲ ਕਿਸਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੇਾਰੇ ਨੂੰ ਦੇਖਿਆ ਪਾਲਕ ਸਾਹਿਬ ਜੰਨੇ ਪਿਆ ਸਾਰੀ ਸੰਗਤ ਨੂੰ ਬੇਨਤੀ ਆ ਕਿ ਆਪਾਂ ਪੂਰੀ ਰੋੜ-ਚੋੜ ਦੇ ਨਾਲ ਪੂਰੀ ਵੱਡੀ ਗਿਣਤੀ ਦੇ ਵਿੱਚ ਮਹਾਰਾਜ ਦੇ ਦਰਸ਼ਨ ਕਰੀਏ ਤੇ ਉਹਦੇ ਬਾਅਦ 23 24 ਤੇ 25 ਨਵੰਬਰ ਨੂੰ ਆਨੰਦਪੁਰ ਸਾਹਿਬ ਵਿਖੇ ਕੀਰਤਨ ਦਰਬਾਰ ਹੋਣੇ ਆ ਗੁਰੂ ਜੀ ਨੇ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਗੁਰੂ ਜੀ ਜੁਨੀ ਦੇ ਉੱਤੇ ਗੁਰੂ ਜੀ ਦੀ ਸ਼ਹਾਦਤ ਤੇ ਸਾਰਾ ਕੁਝ ਉੱਥੇ ਸਾਡੇ ਟਾਡੀ ਜਥਿਆਂ ਨੇ ਇਤਨੀ ਜਥਿਆਂ ਨੇ ਵਿਸਤਾਰ ਦੇ ਵਿੱਚ ਉਹ ਦਿਖਾਉਣਾ ਆ ਦੱਸਣਾ ਆ ਤੇ ਦਾਸ ਦੀ ਬੇਨਤੀ ਆ ਅਸੀਂ ਵੀ ਆਦਰੀ ਭਰਨੀ ਆ ਤੇ ਅੱਜ ਕੱਲ ਵੀ ਗੱਲ ਗੁਰਦਾਸਪੁਰ ਤੋਂ ਲੈ ਕੇ ਮਹਿਤਾ ਚੌਂਟਾ ਕਿਸੇ ਤਰ੍ਹਾਂ ਨਿਮਾਣੇ ਬਣ ਕੇ ਕਿਉਂਕਿ ਸੇਵਾ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਨੇ ਗੁਰੂ ਨਾਨਕ ਪਾਤਸ਼ਾਹੀ ਨੇ ਗੁਰੂ ਤੇਗ ਬਹਾਦਰ ਪਾਤਸ਼ਾਹੀ ਨੇ ਸੜਤੇ ਦਇਆ ਕਰਕੇ ਬਖਸ਼ਿਆ ਸਾਡਾ ਫਰਜ਼ ਮੰਦਾ ਅਸੀਂ ਨਮਾਣੇ ਬਣ ਕੇ ਨਤਾਲੇ ਬਣ ਕੇ ਉਸੇ ਤਰ੍ਹਾਂ ਸੇਵਾ ਕਰਦੇ ਰਹੀਏ ਅਹੀਂ ਤੇ ਕਹੇ ਜੋ ਕਹਨੀ ਜੋ ਕੁਝ ਜਿੱਥੇ ਬਿਠਾਇਆ ਮਹਾਰਾਜ ਨੇ ਗੁਰੂ ਸਾਹਿਬ ਨੇ ਬਿਠਾਇਆ ਤੇ ਅੱਜ ਖੈਰਦੀਨ ਕੇ ਤੋਂ ਲੈ ਕੇ ਹੁਣ ਅਸੀਂ ਕਰਤਾਰ ਮੰਟਰ ਹੋ ਗਏ ਆ ਸਾਡੀ ਪਾਰਕੀ ਆ ਕਿ ਕਿਤਨੀ ਜਲਦੀ ਨੂੰ ਪਿੱਛੇ ਪਿੱਛੇ ਆਈ ਸੇਵਾ ਕਰਦੇ ਰਹਾਂਗੇ ਤੇ ਅੱਗੇ ਗੋਜਨਵਾਲ ਸਾਹਿਬ ਫਰੂਖ ਸਾਹਿਬ ਤੱਕ ਸ਼ਾਮ ਤੱਕ ਦੇਰ ਰਾਤ ਤੱਕ ਜਿੰਨਾ ਚਿਰ ਸਾਡੇ ਜ਼ਿਲ੍ਹੇ ਚ ਮਾਨਯੋਗ ਜੀ ਦੇ ਸੁਖ ਮਹਾਰਾਜ ਜੀ ਪਾਰਕੀ ਅਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਹਾਂਗੇ ਤੇ ਨਾਲ ਨਾਲ ਚੱਲਦੇ ਰਹਾਂਗੇ